ਦੇਖੋ, ਮੈਨੂੰ ਨਾ ਕਈ ਦਿਨਾਂ ਤੋਂ ਕਈ ਲੋਕ ਲਿਖਦੇ ਨੇ ਕਿ ਸਾਨੂੰ ਪੈਸੇ ਤੇ ਇਨਸਾਨਾਂ ਦੇ ਵਿੱਚ ਫਰਕ ਸਮਝਾਇਆ ਜਾਵੇ, ਸਾਨੂੰ ਜ਼ਿਆਦਾ ਪਿਆਰ ਪੈਸੇ ਨਾਲ ਕਰਨਾ ਚਾਹੀਦਾ ਜਾਂ ਇਨਸਾਨਾਂ ਨਾਲ ਕਰਨਾ ਚਾਹੀਦਾ, ਸਾਡੀ ਜ਼ਿੰਦਗੀ ਦੇ ਵਿੱਚ ਪੈਸੇ ਜ਼ਿਆਦਾ ਅਹਿਮੀਅਤ ਰੱਖਦੇ ਨੇ ਜਾਂ ਇਨਸਾਨ ਰੱਖਦੇ ਨੇ। ਬੜਾ ਅਜੀਬ ਜਿਹਾ ਕੁਐਸਚਨ ਕੀਤਾ ਉਹ ਸਰੋਤਿਆਂ ਨੇ, ਪਰ ਸਾਨੂੰ ਜਵਾਬ ਤਾਂ ਹੁਣ ਦੇਣਾ ਪੈਣਾ। ਦੇਖੋ, ਮੇਰੀ ਸਿੱਧੀ ਸਿੱਧੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਸਾਨੂੰ ਪੈਸੇ ਨਾਲ ਪਿਆਰ ਨਹੀਂ ਕਰਨਾ ਚਾਹੀਦਾ, ਸਾਨੂੰ ਇਨਸਾਨਾਂ ਨਾਲ ਪਿਆਰ ਕਰਨਾ ਚਾਹੀਦਾ। ਦੇਖੋ, ਪੈਸੇ ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਨਹੀਂ ਰੱਖਦੇ, ਇਨਸਾਨ ਹੀ ਅਹਿਮੀਅਤ ਰੱਖਦੇ ਨੇ, ਚਾਹੇ ਤੁਹਾਡੇ ਰਿਸ਼ਤੇਦਾਰ ਆ, ਚਾਹੇ ਤੁਹਾਡੀ ਫੈਮਿਲੀ ਆ, ਚਾਹੇ ਤੁਹਾਡੇ ਬੱਚੇ ਨੇ। ਹਮੇਸ਼ਾ ਬੱਚੇ ਤੇ ਫੈਮਿਲੀ ਤੇ ਰਿਸ਼ਤੇਦਾਰਾਂ ਨੂੰ ਪਿਆਰ ਕਰੋ, ਚਾਹੇ ਉਹਨਾਂ ਕੋਲ ਪੈਸੇ ਹੈਗੇ, ਚਾਹੇ ਪੈਸੇ ਨਹੀਂ ਹੈਗੇ। ਪੈਸਾ ਇੱਕ ਪਾਸੇ ਤੇ ਫੈਮਿਲੀ ਇੱਕ ਪਾਸੇ ਹੈ। ਦੇਖੋ, ਪੈਸਾ ਬੰਦੇ ਕੋਲ ਓਨਾ ਹੀ ਹੋਣਾ ਚਾਹੀਦਾ ਜਿੰਨੀ ਬੰਦੇ ਨੂੰ ਲੋੜ ਹੈ, ਲੋੜ ਦੇ ਅਨੁਸਾਰ ਹੀ ਪੈਸਾ ਹੋਣਾ ਚਾਹੀਦਾ। ਜ਼ਿਆਦਾ ਪੈਸਾ ਵੀ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ ਹੈ ਤੇ ਜ਼ਿਆਦਾ ਘੱਟ ਪੈਸਾ ਵੀ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ ਹੈ। ਪੈਸਾ ਓਨਾ ਹੀ ਹੋਣਾ ਚਾਹੀਦਾ ਜਿੰਨੀ ਤੁਹਾਨੂੰ ਲੋੜ ਹੈ। ਲੋੜ ਦੇ ਅਨੁਸਾਰ ਪੈਸੇ ਨੂੰ ਵਰਤੋਗੇ ਤਾਂ ਤੁਹਾਡੀ ਰਿਸ਼ਤੇਦਾਰੀਆਂ ਕਾਇਮ ਨੇ। ਜੇ ਤੁਸੀਂ ਲੋੜ ਤੋਂ ਵੱਧ ਲੈ ਜਾਓਗੇ ਉਹਨੂੰ ਜਾਂ ਲੋੜ ਤੋਂ ਜਮਾਂ ਹੀ ਥੱਲੇ ਲਾ ਦੋਗੇ ਤਾਂ ਪੈਸੇ ਤੁਹਾਡੇ ਦਿਮਾਗ ਦੇ ਉੱਤੇ ਹੈਵੀ ਹੋ ਜਾਂਦਾ, ਰਿਸ਼ਤੇਦਾਰੀਆਂ ਖਤਮ ਹੋ ਜਾਂਦੀਆਂ। ਪੈਸੇ ਦੇ ਨਾਲ ਰਿਸ਼ਤੇਦਾਰੀ ਨੂੰ ਨਹੀਂ ਤੋਲਣਾ ਚਾਹੀਦਾ। ਪੈਸੇ ਦੇ ਵਿੱਚ ਰਿਸ਼ਤੇਦਾਰੀਆਂ ਦੇ ਵਿੱਚ ਹਮੇਸ਼ਾ ਫਿੱਕ ਪੈਂਦੀ ਹੈ। ਪੈਸੇ ਦੇ ਲੈਣ ਦੇਣ ਦੇ ਵਿੱਚ ਹੀ ਰਿਸ਼ਤੇਦਾਰੀਆਂ ਖਰਾਬ ਹੁੰਦੀਆਂ ਹੈ ਤੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਫਿੱਕ ਪੈ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੇਵਾ ਸਿੰਘ ਸੋਨੀ ਲੈ ਕੇ ਆਇਆ ਤੁਹਾਡੇ ਲਈ ਛੋਟੀ ਜਿਹੀ ਕਹਾਣੀ, ਸੁਨੇਹਾ ਬਹੁਤ ਵੱਡਾ। ਮੈਂ ਛੋਟੀ ਜਿਹੀ ਕਹਾਣੀ ਨਾਲ ਤੁਹਾਨੂੰ ਸਮਝਾਉਣਾ ਚਾਹੂੰਗਾ ਕਿ ਪੈਸੇ ਤੇ ਇਨਸਾਨਾਂ ਦੇ ਵਿੱਚ ਫਰਕ ਕੀ ਹੈ। ਇੱਕ ਬੰਦਾ ਨਾ ਆਪਣੀ ਮਹਿੰਗੀ ਕਾਰ ਨੂੰ ਰਗੜ ਰਗੜ ਕੇ ਧੋ ਰਿਹਾ ਹੁੰਦਾ ਹੈ। ਰਗੜ ਰਗੜ ਧੋਣ ਤੋਂ ਬਾਅਦ ਉਹ ਉੱਤੇ ਰਗੜ ਰਗੜ ਕੇ ਪਾਲਿਸ਼ ਮਾਰਦਾ ਹੈ। ਗੱਡੀ ਦੇ ਅਗਲੇ ਪਾਸੇ ਜਦੋਂ ਪਾਲਿਸ਼ ਮਾਰਦਾ ਹੈ ਕਿ ਗੱਡੀ ਦੇ ਪਿਛਲੇ ਪਾਸੇ ਕੀ ਦੇਖਦਾ ਕਿ ਇੱਕ ਛੋਟੀ ਜਿਹੀ ਬੱਚੀ ਘਰੋਂ ਨਿਕਲ ਕੇ ਕਾਰ ਦੇ ਪਿਛਲੇ ਪਾਸੇ ਪੱਥਰ ਦੇ ਨਾਲ ਲਿਖਣਾ ਸਟਾਰਟ ਕਰ ਦਿੰਦੀ ਹੈ। ਤਾਂ ਕੀ ਦੇਖਦਾ ਕਿ ਮੈਂ ਸਵੇਰ ਦਾ ਕਾਰ ਨੂੰ ਧੋ ਰਿਹਾ ਤੇ ਇਸ ਬੱਚੀ ਨੇ ਆ ਕੇ ਮੇਰੀ ਕਾਰ ਨੂੰ ਗੰਦਾ ਕਰ ਦਿੱਤਾ, ਕਾਰ ਦੇ ਝਰੀਟਾਂ ਮਾਰ ਦਿੱਤੀਆਂ। ਇਸ ਕਰਕੇ ਪਿਓ ਨੂੰ ਬੜਾ ਗੁੱਸਾ ਚੜ੍ਹਦਾ ਹੈ। ਤੋ ਅੱਗੇ ਦੇਖਦਾ ਨਾ ਪਿੱਛੇ ਦੇਖਦਾ, ਸਿੱਧਾ ਜਾ ਕੇ ਜਿਸ ਹੱਥ ਨਾਲ ਬੱਚੀ ਨੇ ਲਿਖਿਆ ਹੁੰਦਾ ਉਸ ਹੱਥ ਨੂੰ ਜਾ ਕੇ ਉਹ ਮਰੋੜ ਦਿੰਦਾ ਹੈ। ਹੁਣ ਮਰੋੜਨ ਦੇ ਨਾਲ ਬੱਚੀ ਦੇ ਹੱਥ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ। ਪਿਓ ਘਬਰਾ ਜਾਂਦਾ ਹੈ ਤਾਂ ਬੱਚੀ ਨੂੰ ਚੱਕ ਕੇ ਹੋਸਪਿਟਲ ਦੇ ਵਿੱਚ ਲੈ ਜਾਂਦਾ ਹੈ। ਹੋਸਪਿਟਲ ਦੇ ਵਿੱਚ ਲਿਜਾ ਕੇ ਡਾਕਟਰ ਨੇ ਬੱਚੇ ਦੇ ਹੱਥ ਦਾ ਐਕਸਰੇ ਕੀਤਾ ਕਿ ਡਾਕਟਰ ਨੇ ਕੀ ਦੇਖਿਆ ਕਿ ਬੱਚੇ ਦੀ ਹੱਥ ਦੀਆਂ ਦੋ ਉਂਗਲਾਂ ਦੇ ਉੱਤੇ ਫ੍ਰੈਕਚਰ ਆਇਆ। ਹੁਣ ਡਾਕਟਰਾਂ ਨੇ ਬੱਚੀ ਦੇ ਹੱਥ ਦੇ ਉੱਤੇ ਪਲਾਸਟਰ ਲਾ ਦਿੱਤਾ। ਪਲਾਸਟਰ ਲੱਗਿਆ ਦੇਖ ਕੇ ਆਪਣੇ ਪਿਓ ਨੂੰ ਕੁਐਸਚਨ ਕਰਦੇ ਕਿ ਪਾਪਾ, ਮੇਰੇ ਹੱਥ ਤੇ ਕੀ ਹੋਇਆ, ਡਾਕਟਰ ਨੇ ਪਲਾਸਟਰ ਕਿਉਂ ਲਾ ਦਿੱਤਾ? ਤਾਂ ਹੁਣ ਪਿਓ ਦਾ ਗੁੱਸਾ ਠੰਡਾ ਹੋ ਚੁੱਕਿਆ ਸੀ, ਤਾਂ ਪਿਓ ਬੜਾ ਭਾਵੁਕ ਹੋਇਆ, ਤਾਂ ਉਹ ਉੱਥੋਂ ਹੋਸਪਿਟਲ ਤੋਂ ਬਿਨਾਂ ਬੱਚੀ ਨੂੰ ਜਵਾਬ ਦਿੱਤੇ ਚਲੇ ਜਾਂਦਾ ਹੈ, ਕਿਉਂਕਿ ਉਸ ਪਿਓ ਦੇ ਕੋਲ ਆਪਣੀ ਬੱਚੀ ਨੂੰ ਜਵਾਬ ਦੇਣ ਲਈ ਕੋਈ ਅਲਫਾਜ਼ ਨਹੀਂ ਸਨ। ਹੁਣ ਉਹ ਕਾਰ ਦੇ ਕੋਲ ਪਹੁੰਚਦਾ ਹੈ ਤਾਂ ਗੁੱਸੇ ਵਿੱਚ ਆ ਕੇ ਕਾਰ ਦੇ ਉੱਤੇ ਪੰਜ ਛੇ ਲੱਤਾਂ ਮਾਰਦਾ ਹੈ ਤਾਂ ਕਾਰ ਦੇ ਵਿੱਚ ਚਿੱਬ ਪਾ ਦਿੰਦਾ ਹੈ। ਪਿਓ ਕਾਰ ਦੇ ਪਿਛਲੇ ਪਾਸੇ ਜਿੱਥੇ ਬੱਚੀ ਨੇ ਲਿਖਿਆ ਹੁੰਦਾ ਉੱਥੇ ਜਾ ਕੇ ਕੀ ਦੇਖਦਾ ਹੈ ਕਿ ਬੱਚੇ ਨੇ ਪੱਥਰ ਦੇ ਨਾਲ ਉੱਥੇ ਪਤਾ ਕੀ ਲਿਖਿਆ ਹੋਇਆ ਸੀਗਾ? ਬੱਚੀ ਨੇ ਕਾਰ ਦੇ ਉੱਤੇ ਪੱਥਰ ਨਾਲ ਲਿਖਿਆ ਸੀ, ਆਈ ਲਵ you ਪਾਪਾ।
ਹੁਣ ਪਿਓ ਬੜਾ ਭਾਵੁਕ ਹੁੰਦਾ ਹੈ, ਬੜਾ ਭੁੱਬਾਂ ਮਾਰ ਕੇ ਉੱਥੇ ਰੋਂਦਾ ਹੈ। ਤਾਂ ਦੁਬਾਰਾ ਹਸਪੀਟਲ ਵਿੱਚ ਜਾਂਦਾ ਹੈ ਤੇ ਬੱਚੀ ਨੂੰ ਘੁੱਟ ਕੇ ਗਲੇ ਨਾਲ ਲਾ ਕੇ ਕਹਿੰਦਾ ਹੈ, ਹੱਥ ਨੂੰ ਚੁੰਮ ਕੇ ਕਹਿੰਦਾ ਹੈ ਕਿ ਸੌਰੀ ਬੇਟਾ। ਤਾਂ ਹੁਣ ਇੱਥੇ ਪੈਸੇ ਇੱਕ ਪਾਸੇ ਰਹਿ ਗਏ ਤਾਂ ਆਪਣੀ ਰਿਸ਼ਤੇਦਾਰੀਆਂ ਇੱਕ ਪਾਸੇ ਰਹਿ ਗਈਆਂ। ਗੁੱਸੇ ਦੇ ਵਿੱਚ ਆ ਕੇ ਉਹਨਾਂ ਪੈਸੇ ਦੇ ਗੁਮਾਨ ਦੇ ਵਿੱਚ ਆਪਣੇ ਬੱਚੇ ਦੇ ਹੱਥ ਦਾ ਮਰੋੜ ਦਿੱਤਾ। ਹੱਥ ਮਰੋੜਨ ਦੇ ਨਾਲ ਬੱਚੀ ਦੇ ਹੱਥ ਦੇ ਉੱਤੇ ਫ੍ਰੈਕਚਰ ਹੋ ਗਿਆ, ਜਿਹੜਾ ਸਾਰੀ ਜ਼ਿੰਦਗੀ ਦੇ ਵਿੱਚ ਉਹਨੂੰ ਯਾਦ ਰਹੂਗਾ। ਸੋ ਦੋਸਤੋ, ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਜ਼ਿੰਦਗੀ ਦੇ ਵਿੱਚ ਪੈਸੇ ਜ਼ਿਆਦਾ ਮਾਇਨੇ ਨਹੀਂ ਰੱਖਦੇ, ਰਿਸ਼ਤੇਦਾਰੀਆਂ, ਆਪਣੀ ਫੈਮਿਲੀ ਤੇ ਜਿਹੜਾ ਤੁਹਾਨੂੰ ਪਿਆਰ ਕਰਦਾ ਉਹੀ ਅਹਿਮੀਅਤ ਰੱਖਦਾ। ਪੈਸੇ ਦੀ ਵੈਲਿਊ ਇੱਥੇ ਖਤਮ ਹੋ ਜਾਂਦੀ ਹੈ। ਇਸ ਕਰਕੇ ਪੈਸੇ ਨੂੰ ਇੱਕ ਪਾਸੇ ਰੱਖੋ, ਆਪਣੀ ਰਿਸ਼ਤੇਦਾਰੀਆਂ ਨੂੰ ਇੱਕ ਪਾਸੇ ਰੱਖੋ। ਜਿੱਥੇ ਤੁਹਾਡੀ ਰਿਸ਼ਤੇਦਾਰੀਆਂ ਵਿੱਚ ਪੈਸਾ ਆ ਗਿਆ, ਉਹ ਰਿਸ਼ਤੇਦਾਰੀਆਂ ਫਿਰ ਕਾਮਯਾਬ ਨਹੀਂ ਹੋਣਗੀਆਂ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।